ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਕਹਿ ਸਕਦੇ ਹਾਂ ਨਗਰ ਨਿਗਮ ਤੇ ਗਮਾਡਾ ਦੀ ਟੀਮਾਂ ਜੰਗੀ ਪੱਧਰ ਦੇ ਉੱਪਰ ਐਨਕਰੋਚਮੈਂਟ ਡਰਾਈਵ ਨੂੰ ਲੈ ਕੇ ਸੁਹਿਰਦ ਹੋਈਆਂ ਹੋਈਆਂ ਨਜ਼ਰ ਆ ਰਹੀਆਂ ਤੇ ਅੱਜ ਚੌਥੇ ਦਿਨ ਲਗਾਤਾਰ ਵੱਡੇ ਪੱਧਰ ਦੇ ਉੱਪਰ ਕਹਿ ਸਕਦੇ ਕਿ ਐਨਕਰੋਚਮੈਂਟ ਡਰਾਈਵ ਜਿਹੜੀ ਕਿ ਮੋਹਾਲੀ ਦੇ 3B2 ਦੇ ਇਲਾਕੇ ਵਿੱਚ ਚਲਾਈ ਜਾ ਰਹੀ ਹੈ, ਜਿੱਥੇ ਕਿ ਲੋਕਾਂ ਵੱਲੋਂ ਇੱਕ ਗ੍ਰੀਨ ਬੈਲਟ ਦੇ ਉੱਪਰ ਵੱਡੇ ਪੱਧਰ ਤੇ ਕਬਜ਼ਾ ਕੀਤਾ ਗਿਆ ਤੇ ਉੱਥੇ ਕਹਿ ਸਕਦੇ ਕਿ ਆਪਣੇ ਖੇਤੀਬਾੜੀ ਦਾ ਕੰਮ ਜਿਹੜਾ ਕਿ ਕੀਤਾ ਗਿਆ ਕਿ ਸਿਰਫ ਚਾਰ ਮਕਾਨਾਂ ਵੱਲੋਂ ਜਿਹੜਾ ਕਬਜ਼ਾ ਕੀਤਾ ਗਿਆ। ਦੂਸਰੇ ਪਾਸੇ ਤਕਰੀਬਨ ਨਗਰ ਨਿਗਮ ਦੀਆਂ ਟੀਮਾਂ ਜਾਂ ਗਮਾਡਾ ਦੀ ਟੀਮਾਂ ਦੀ ਐਨਕਰੋਚਮੈਂਟ ਡਰਾਈਵ ਦੀ ਜੇਕਰ ਗੱਲ ਕੀਤੀ ਜਾਵੇ, ਉਸ ਵੇਲੇ ਵੱਡੇ ਸਵਾਲਾਂ ਨਿਸ਼ਾਨਾਂ ਦੇ ਘੇਰੇ ਵਿੱਚ ਆਈ ਕਿ ਆਮ ਲੋਕਾਂ ਦੇ ਘਰਾਂ ਵਿੱਚ ਤਾਂ ਪੀਲਾ ਪੰਜਾ ਮਿੰਟ ਤੋਂ ਪਹਿਲਾਂ ਜਿਹੜਾ ਕਿ ਹੈਗਾ ਇਹਨਾਂ ਟੀਮਾਂ ਵੱਲੋਂ ਚਲਾ ਦਿੱਤਾ ਗਿਆ। ਲੇਕਿਨ ਜਿੱਥੇ ਇਸ ਵਕਤ ਅਸੀਂ ਖੜੇ ਹਾਂ ਗ੍ਰੀਨ ਬੈਲਟ ਦੇ ਵਿੱਚ, ਜਿੱਥੇ ਕੁਝ ਰਸੂਖਦਾਰ ਵਿਅਕਤੀਆਂ ਵੱਲੋਂ ਜਾਂ ਅਫਸਰਾਂ ਵੱਲੋਂ ਪਾਰਕ ਦੇ ਵਿੱਚ ਗ੍ਰੀਨ ਬੈਲਟ ਦੇ ਉੱਤੇ ਕਬਜ਼ਾ ਕਰਕੇ ਜਿਹੜਾ ਕਿ ਆਪਣੇ ਖੇਤੀਬਾੜੀ ਕੀਤੀ ਗਈ ਜਾਂ ਪਾਰਕ ਦੇ ਉੱਪਰ ਗ੍ਰਿਲਾਂ ਲਗਾਈਆਂ ਗਈਆਂ ਨੇ, ਉਹਨਾਂ ਨੂੰ ਕੱਲ 2 ਵਜੇ ਤੋਂ 2 ਵਜੇ ਸਮਾਂ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਅੱਜ ਦਾ 2 ਵਜੇ ਦਾ ਟਾਈਮ ਜਿਹੜਾ ਕਿ ਹੋ ਚੱਲਿਆ, 2 ਹੋ ਗਿਆ। ਤੇ ਉਸ ਤੋਂ ਬਾਅਦ ਵੀ ਜਿਹੜਾ ਕਿ ਹੈਗਾ ਲਗਾਤਾਰ ਜਿਹੜਾ ਕਿ ਟਾਈਮ ਦਿੱਤਾ ਜਾ ਰਿਹਾ ਸੀ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਮੀਡੀਆ ਦੇ ਵਿੱਚ ਗੱਲਾਂ ਬਾਤ ਨਿਕਲੀਆਂ ਤਾਂ ਅਫਸਰ ਵੀ ਇਹਦੇ ਵਿੱਚ ਆਪਸ ਵਿੱਚ ਇੱਕ ਦੂਜੇ ਨਾਲ ਖਹਿਬੜਦੇ ਹੋਏ ਨਜ਼ਰ ਆਏ ਕਿ ਬਾਕੀਆਂ ਦੇ ਘਰਾਂ ਦੇ ਵਿੱਚ ਤਾਂ, ਆਮ ਘਰਾਂ ਦੇ ਵਿੱਚ ਕਹਿ ਦਈਏ ਕਿ ਆਮ ਘਰਾਂ ਦੇ ਵਿੱਚ ਤਾਂ 1 ਮਿੰਟ ਤੋਂ ਪਹਿਲਾਂ ਜਿਹੜਾ ਕਿ ਗਮਾਡਾ ਦਾ ਪੀਲਾ ਪੰਜਾ ਚੱਲਦਾ ਹੋਇਆ ਨਜ਼ਰ ਆਇਆ ਸੀ। ਲੇਕਿਨ ਦੂਸਰੇ ਪਾਸੇ ਰਸੂਖਦਾਰਾਂ ਦੇ ਘਰਾਂ ਦੇ ਆਸ-ਪਾਸ ਦੀਆਂ ਗ੍ਰੀਨ ਬੈਲਟ ਦੇ ਵਿੱਚ ਕਹਿ ਸਕਦੇ ਹਾਂ ਕਿ ਜਿਹੜਾ ਡਰਾਈਵ ਜਿਹੜੀ ਹੈਗੀ ਆ, ਉੱਥੇ ਬ੍ਰੇਕਾਂ, ਜੇਸੀਬੀ ਮਸ਼ੀਨਾਂ ਨੂੰ ਜਿਹੜੀ ਕਿ ਬ੍ਰੇਕਾਂ ਲੱਗ ਗਈਆਂ ਸਨ ਤੇ ਉਸ ਤੋਂ ਬਾਅਦ ਜਿਹੜੀ ਕਿ ਕਾਰਵਾਈ ਇੱਕ ਵਾਰ ਫੇਰ ਸ਼ੁਰੂ ਕਰ ਦਿੱਤੀ ਗਈ। ਹਾਲਾਂਕਿ ਅਧਿਕਾਰੀਆਂ ਦਾ ਕਹਿਣਾ ਕਿ ਲਗਾਤਾਰ ਜਿਹੜਾ ਕਿ ਇਹਨਾਂ ਨੂੰ ਪੁਲਿਸ ਫੋਰਸ ਦੀ ਭਾਰੀ ਕਮੀ ਜਿਹੜੀ ਕਿ ਇੱਧਰ ਦੇਖਣ ਨੂੰ ਮਿਲ ਰਹੀ ਕਿ ਲੋਕੀ ਇੱਕਦਮ ਉਗਰ ਹੋ ਜਾਂਦੇ ਨੇ, ਜਿਸ ਤਰ੍ਹਾਂ ਹੀ ਉਹਨਾਂ ਦੀ ਕਹਿ ਸਕਦੇ ਕਬਜ਼ਾ ਹਟਾਉਣ ਦੀ ਟੀਮਾਂ ਪਹੁੰਚਦੀਆਂ ਨੇ ਤੇ ਲੋਕੀ ਇੱਕਦਮ ਇੱਧਰ ਉਗਰ ਹੋ ਕੇ ਉਹਨਾਂ ਨਾਲ ਜਿਹੜੀ ਕਿ ਲੜਾਈ ਦਾ ਮਾਹੌਲ ਜਿਹੜਾ ਕਿ ਬਣ ਗਿਆ ਤੇ ਕਿਤੇ ਨਾ ਕਿਤੇ ਪੁਲਿਸ ਫੋਰਸ ਦੀ ਵੀ ਭਾਰੀ ਕਮੀ ਨਜ਼ਰ ਆਈ ਕਿ ਅੱਜ ਮੋਹਾਲੀ ਪੁਲਿਸ ਵੱਲੋਂ ਕਿਸੇ ਵੀ ਤਰੀਕੇ ਦੀ ਸਿਕਿਉਰਿਟੀ ਜਿਹੜੀ ਕਿ ਹੈਗੀ ਹੈ ਐਨਕਰੋਚਮੈਂਟ ਡਰਾਈਵ ਨੂੰ ਨਹੀਂ ਦਿੱਤੀ ਗਈ, ਜਿਹੜੀ ਡਰਾਈਵ ਦੀ ਟੀਮਾਂ ਨੇ ਉਹਨਾਂ ਨੂੰ ਨਹੀਂ ਦਿੱਤੀ ਗਈ, ਜੋ ਕਿ ਵੱਡੇ ਸਵਾਲੀਆ ਨਿਸ਼ਾਨਾਂ ਦੇ ਘੇਰੇ ਵਿੱਚ ਹੈ। ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ, ਭਗਵੰਤ ਮਾਨ ਸਰਕਾਰ ਵੱਲੋਂ ਅੱਜ ਇੱਕ ਹੈਲਥ ਬੀਮਾ, ਜੀਵਨ ਬੀਮਾ ਯੋਜਨਾ ਕਾਰਡ ਜਿਹੜਾ ਕਿ ਹੈਗਾ ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਦਾ ਜਿਹੜਾ ਕਰਨਾ ਉਦਘਾਟਨ ਕਰਨਾ ਸੀਗਾ, ਉਸ ਨੂੰ ਲੈ ਕੇ ਸਾਰੀ ਦੀ ਸਾਰੀ ਫੋਰਸ ਉੱਥੇ ਤੈਨਾਤ ਕਰ ਦਿੱਤੀ ਗਈ ਹੈ ਪਹਾੜ ਇੱਕ ਪਾਸੇ। ਦੂਸਰੇ ਪਾਸੇ ਡੀਜੀਪੀ ਪੰਜਾਬ ਵੱਲੋਂ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ 72 ਘੰਟੇ ਦੇ ਅੰਦਰ ਅੰਦਰ ਜਿਹੜਾ ਕਿ ਹੈਗਾ ਪ੍ਰਹਾਰ, ਗੈਂਗਸਟਰਾਂ ਦੇ ਉੱਪਰ ਪ੍ਰਹਾਰ ਨੂੰ ਲੈ ਕੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ 12,000 ਦੇ ਕਰੀਬ ਪੁਲਿਸ ਮੁਲਾਜ਼ਮ ਅਸੀਂ ਸੜਕਾਂ ਤੇ ਤੈਨਾਤ ਕਰ ਦਿੱਤੇ ਨੇ। ਲੇਕਿਨ ਉਹ ਦਾਅਵਿਆਂ ਤੇ ਵਾਅਦਿਆਂ ਦੀ ਫੂਕ ਮੋਹਾਲੀ ਦੇ ਫੇਜ਼ 3B2 ਤੋਂ ਨਿਕਲਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਨੂੰ ਵੀ ਕਹਿ ਸਕਦੇ ਕਿ ਛਿੱਕੇ ਤੇ ਟੰਗਦੇ ਹੋਏ ਕਿ ਕਿਸੇ ਵੀ ਤਰੀਕੇ ਦੀ ਫੋਰਸ, ਪੁਲਿਸ ਫੋਰਸ ਜਿਹੜੀ ਕਿ ਹੈਗੀ ਹੈ ਇਹਨਾਂ ਨੂੰ ਮੁਹੱਈਆ ਨਹੀਂ ਕਰਵਾਈ ਗਈ। ਹਾਲਾਂਕਿ ਨਗਰ ਨਿਗਮ ਕਮਿਸ਼ਨਰ ਨਾਲ ਜਦੋਂ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਨਗਰ ਨਿਗਮ ਕਮਿਸ਼ਨਰ ਨੇ ਕਿਹਾ ਕਿ ਜੇਕਰ ਕਬਜ਼ਾਧਾਰੀਆਂ ਵੱਲੋਂ ਕਬਜ਼ੇ ਨਾ ਛੱਡੇ ਗਏ, ਕਬਜ਼ਾ ਹਟਾਉਣ ਤੋਂ ਬਾਅਦ ਵੀ ਕਬਜ਼ਾ ਕੀਤਾ ਜਾਂਦਾ ਤਾਂ ਉਹਨਾਂ ਦਾ ਪਲਾਟ, ਜਿਹੜਾ ਪਲਾਟ ਹੈਗਾ, ਉਹ ਵੀ ਰਿਜ਼ਿਊਮ ਜਿਹੜਾ ਕਿ ਹੈਗਾ ਸੰਬੰਧਿਤ ਅਥਾਰਟੀਆਂ ਵੱਲੋਂ ਕਰਵਾਉਣ ਦੀ ਕਵਾਇਦ ਜਿਹੜੀ ਕਿ ਸ਼ੁਰੂ ਕਰ ਦਿੱਤੀ ਜਾਏਗੀ। ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜੇ ਕਬਜ਼ਾਧਾਰੀ ਨੇ ਉਹ ਕਬਜ਼ਾ ਛੱਡਣਗੇ ਜਾਂ ਉਹਨਾਂ ਦੇ ਪਲਾਟ ਜਿਹੜੇ ਕਿ ਹੈਗੇ ਨੇ ਕਬਜ਼ੇ ਦੇ ਵਿੱਚ ਲਏ ਜਾਣਗੇ। ਦੂਸਰੇ ਪਾਸੇ ਇੱਕ ਹੋਰ ਜਿਹੜੇ ਆਮ ਲੋਕ ਇੱਧਰ ਦੇ ਹੈਗੇ ਨੇ, ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਡੀਜੀਪੀ ਇੱਕ ਸਰਵਿੰਗ ਡੀਜੀਪੀ ਹੈ, ਉਸ ਦੇ ਵੱਲੋਂ ਵੀ ਗ੍ਰੀਨ ਬੈਲਟ ਦੇ ਉੱਪਰ ਕਬਜ਼ਾ ਕੀਤਾ ਗਿਆ ਤੇ ਉਸ ਦਾ ਕਬਜ਼ਾ ਛੱਡ ਕੇ ਬਾਕੀ ਜਿਹੜੇ ਆਮ ਜਿਹੜੇ ਦੂਸਰੇ ਵਿਅਕਤੀ ਨੇ ਉਹਨਾਂ ਦੇ ਗ੍ਰੀਨ ਬੈਲਟ ਦੇ ਉੱਪਰ ਜਿਹੜਾ ਕਿ ਗਮਾਡਾ ਦਾ ਪੀਲਾ ਪੰਜਾ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਕਿਤੇ ਨਾ ਕਿਤੇ ਪਿਕ ਐਂਡ ਚੂਜ਼ the policy ਜਿਹੜੀ ਕਿ ਹੈਗੀ ਗਮਾਡਾ ਦੀ ਟੀਮ ਦੇ ਉੱਪਰ ਜਿਹੜੇ ਕਿ ਆਰੋਪ ਲੱਗ ਰਹੇ ਨੇ ਕਿ ਉਹ ਲੱਗਦੇ ਹੋਏ ਨਜ਼ਰ ਆ ਰਹੇ ਨੇ। ਹੁਣ ਹੁਣ ਦੇਖਣਾ ਇਹ ਹੋ ਗਿਆ ਕਿਸ ਤਰੀਕੇ ਦੀ ਕਾਰਵਾਈ ਜਿਹੜੀ ਹੈਗੀ ਹੈ ਗਮਾਡਾ ਵੱਲੋਂ ਕੀਤੀ ਜਾਏਗੀ। ਹਾਲਾਂਕਿ ਗਮਾਡਾ ਦੇ ਅਧਿਕਾਰੀਆਂ ਵੱਲੋਂ ਲਗਾਤਾਰ ਇਹ ਤਰਕ ਦਿੱਤਾ ਜਾ ਰਿਹਾ ਕਿ ਸਾਨੂੰ ਕਿਤੇ ਨਾ ਕਿਤੇ ਭਾਰੀ ਪੁਲਿਸ ਫੋਰਸ ਦੀ ਕਮੀ ਦੇ ਕਾਰਨ ਇੰਨਾ ਸਮਾਂ ਲੱਗਦਾ ਪਿਆ, ਤੇ ਹੁਣ ਆਉਣ ਵਾਲੀ 5 ਤਰੀਕ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਵਾਰ ਫੇਰ ਇਸ ਮਾਮਲੇ ਨੂੰ ਲੈ ਕੇ ਸੁਣਵਾਈ ਹੋਏਗੀ ਤੇ ਦੇਖਣਾ ਹੋਏਗਾ ਕਿ ਉੱਥੇ ਕਿਸ ਤਰ੍ਹਾਂ ਦਾ ਫੈਸਲਾ ਜਿਹੜਾ ਕੀ ਹੈਗਾ ਆਏਗਾ। ਤੇ ਨਗਰ ਨਿਗਮ ਕਮਿਸ਼ਨਰ ਲੈ ਕੇ ਹੈਗੇ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਜਦੋਂ ਤੱਕ ਸਾਨੂੰ further order Punjab Haryana high court ਤੋਂ ਨਹੀਂ ਮਿਲਦੇ, ਡਰਾਈਵ ਬਦਸਤੂਰ ਐਸੇ ਤਰੀਕੇ ਨਾਲ ਪੂਰੇ ਮੋਹਾਲੀ ਜਾਂ ਪੂਰੇ ਪੰਜਾਬ ਦੇ ਵਿੱਚ ਚੱਲਦੀ ਹੋਈ ਨਜ਼ਰ ਆਏਗੀ। ਮੋਹਾਲੀ ਤੋਂ Manish Shanker.
ਤੁਸੀਂ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਕੈਨੇਡਾ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।